ਆਪ ਜੀ ਦੇ ਖਾਲਸਾ ਪੰਜਾਬ ਮਹਾਰਾਜ ਸਰਦਾਰ ਅੰਮ੍ਰਿਤਪਾਲ ਸਿੰਘ ਸੰਧੂ ਮਹਾਰਾਜ ਪੰਜਾਬ ਵਾਰਿਸ, ਆਪ ਜੀ ਦੇ ਕਿਰਪਾ ਨਾਲ ਮਹਾਰਾਜ ਗੁਰਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਉਤਰੇ ਹੋਏ ਮਹਾਰਾਜ, ਕਿਰਪਾ ਕਰਨੀ ਮਹਾਰਾਜ, ਸਰਦਾਰ ਅੰਮ੍ਰਿਤਪਾਲ ਸਿੰਘ ਨੂੰ ਗੁਰਸਿੱਖੀ ਦਾ ਪ੍ਰਚਾਰ ਕਰਨ ਦਾ ਬਲ ਬਖਸ਼ਣਾ ਮਹਾਰਾਜ। ਅੰਗ ਸੰਗ ਸਹਾਇਤਾ ਕਰਨੀ ਮਹਾਰਾਜ, ਕਾਰਜ ਰਾਸ ਕਰਨੇ, ਮੋਰਚੇ ਫਤਿਹ ਕਰਨੇ ਮਹਾਰਾਜ। ਨਾਲ ਦੇ ਸਿੰਘਾਂ ਦੀ ਚੜ੍ਹਦੀ ਕਲਾ ਰੱਖਣੀ ਜੀ ਮਹਾਰਾਜ। ਬੰਦੀ ਛੋੜ ਦਾਤਾ ਪਾਤਸ਼ਾਹ ਜੀਓ, ਆਪ ਜੀ ਦੇ ਅੱਗੇ ਅਰਦਾਸ ਬੇਨਤੀ ਜੋਂਦੜੀ ਹੈ ਮਹਾਰਾਜ। ਜਿਹੜੇ ਜਿਹੜੇ ਸਿੰਘ ਮਹਾਰਾਜ ਜੇਲ੍ਹਾਂ ਦੇ ਵਿੱਚ 20 ਸਾਲ, 30 ਸਾਲ, 40 ਸਾਲ ਤੋਂ ਜੇਲ੍ਹਾਂ ਕੱਟ ਰਹੇ ਮਹਾਰਾਜ, ਸਜ਼ਾਵਾਂ ਪੂਰੀ ਹੋਣ ਤੋਂ ਵੀ ਬਾਅਦ ਮਹਾਰਾਜ ਇਹਨਾਂ ਨੂੰ ਗਵਰਨਮੈਂਟ ਛੋੜ ਰਹੀ ਹੈ ਪਾਤਸ਼ਾਹ, ਬਲ ਖਲਾਸੀ ਕਰਾਓ ਸੱਚੇ ਪਾਤਸ਼ਾਹ ਜੀਓ। ਕਿਰਪਾ ਕਰੋ ਮਹਾਰਾਜ, ਖਾਲਸੇ ਦੇ ਮੋਰਚੇ ਫਤਿਹ ਕਰੋ ਮਹਾਰਾਜ। ਜਿਹੜੇ ਜਿਹੜੇ ਜੇਲ੍ਹਾਂ ਦੇ ਵਿੱਚ ਗੁਰਸਿੱਖ ਪੈਰ ਬੈਠੇ ਮਹਾਰਾਜ, ਕਿਰਪਾ ਕਰੋ, ਚੜ੍ਹਦੀ ਕਲਾ ਦੀ ਸੇਵਾ ਕਰਨ ਦਾ ਬਲ ਬਖਸ਼ਣਾ ਮਹਾਰਾਜ। ਅੰਗ ਸੰਗ ਸਹਾਇਤਾ ਕਰਨੀ ਮਹਾਰਾਜ, ਕਿਰਪਾ ਕਰਨੀ, ਜਲਦੀ ਰਿਹਾਅ ਕਰਾਉਣਾ ਪਾਤਸ਼ਾਹ ਜੀ, ਮੋਰਚੇ ਫਤਿਹ ਕਰਨੇ ਮਹਾਰਾਜ। ਗਿਆਨੀ ਮਨਮੋਹਨ ਸਿੰਘ ਬਖਸ਼ੂ ਸਿੰਘ ਮਹਾਰਾਜ।
ਸੰਗਤ ਜੀ, ਇਹ ਵੀਡੀਓ ਸੱਚ-ਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਸਾਹਮਣੇ ਆਈ ਹੈ, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਕੀਤੀ ਜਾ ਰਹੀ ਹੈ, ਜਿੱਥੇ ਤੁਸੀਂ ਵੇਖੋਗੇ ਕਿ ਨਿਹੰਗ ਸਿੰਘਾਂ ਵੱਲੋਂ ਤੇ ਸਮੂਹ ਸੰਗਤ ਦੇ ਵੱਲੋਂ ਜੋ ਕਿ ਮਰਿਆਦਾ ਦੇ ਅਨੁਸਾਰ ਠੰਡੀ ਮਿੱਠੀ ਸ਼ਰਦਾਈ ਦੇ ਲੰਗਰ ਵਰਤਾਉਣ ਤੋਂ ਪਹਿਲਾਂ ਜੋ ਅਰਦਾਸ ਬੇਨਤੀ ਗੁਰੂ ਪਾਤਸ਼ਾਹ ਅੱਗੇ ਕੀਤੀ ਜਾਂਦੀ ਹੈ, ਉਸ ਦੇ ਵਿੱਚ ਸਮੂਹ ਬੰਦੀ ਸਿੰਘਾਂ ਤੇ Bhai Amritpal ਸਿੰਘ ਦੀ ਰਿਹਾਈ ਦੀ ਵੀ ਜੋ ਅਰਦਾਸ ਬੇਨਤੀ ਹੈ, ਉਹ ਕੀਤੀ ਜਾਂਦੀ ਹੈ। ਜਿਵੇਂ ਕਿ ਤੁਸੀਂ ਅੱਗੇ ਵੀਡੀਓ ਦੇ ਵਿੱਚ ਵੇਖੋਗੇ ਅਤੇ ਤੁਹਾਡੇ ਨਾਲ ਇਹ ਪੂਰੀ ਵੀਡੀਓ ਵੀ ਕਰਦੇ ਹਾਂ ਸਾਂਝੀ। ਤਾਂ ਸਮੂਹ ਬੰਦੀ ਸਿੰਘਾਂ ਅਤੇ Bhai Amritpal ਸਿੰਘ ਜੀ ਖਾਲਸਾ ਦੀ ਰਿਹਾਈ ਦੇ ਲਈ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ।
ਆਪ ਜੀ ਦੇ ਖਾਲਸਾ ਪੰਜਾਬ ਮਹਾਰਾਜ ਸਰਦਾਰ ਅੰਮ੍ਰਿਤਪਾਲ ਸਿੰਘ ਸੰਧੂ ਮਹਾਰਾਜ ਪੰਜਾਬ ਵਾਰਿਸ, ਆਪ ਜੀ ਦੇ ਕਿਰਪਾ ਨਾਲ ਮਹਾਰਾਜ ਗੁਰਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਉਤਰੇ ਹੋਏ ਮਹਾਰਾਜ, ਕਿਰਪਾ ਕਰਨੀ ਮਹਾਰਾਜ, ਸਰਦਾਰ ਅੰਮ੍ਰਿਤਪਾਲ ਸਿੰਘ ਨੂੰ ਗੁਰਸਿੱਖੀ ਦਾ ਪ੍ਰਚਾਰ ਕਰਨ ਦਾ ਬਲ ਬਖਸ਼ਣਾ ਮਹਾਰਾਜ। ਅੰਗ ਸੰਗ ਸਹਾਇਤਾ ਕਰਨੀ ਮਹਾਰਾਜ, ਕਾਰਜ ਰਾਸ ਕਰਨੇ, ਮੋਰਚੇ ਫਤਿਹ ਕਰਨੇ ਮਹਾਰਾਜ। ਨਾਲ ਦੇ ਸਿੰਘਾਂ ਦੀ ਚੜ੍ਹਦੀ ਕਲਾ ਰੱਖਣੀ ਜੀ ਮਹਾਰਾਜ। ਬੰਦੀ ਛੋੜ ਦਾਤਾ ਪਾਤਸ਼ਾਹ ਜੀਓ, ਆਪ ਜੀ ਦੇ ਅੱਗੇ ਅਰਦਾਸ ਬੇਨਤੀ ਜੋਂਦੜੀ ਹੈ ਮਹਾਰਾਜ। ਜਿਹੜੇ ਜਿਹੜੇ ਸਿੰਘ ਮਹਾਰਾਜ ਜੇਲ੍ਹਾਂ ਦੇ ਵਿੱਚ 20 ਸਾਲ, 30 ਸਾਲ, 40 ਸਾਲ ਤੋਂ ਜੇਲ੍ਹਾਂ ਕੱਟ ਰਹੇ ਮਹਾਰਾਜ, ਸਜ਼ਾਵਾਂ ਪੂਰੀ ਹੋਣ ਤੋਂ ਵੀ ਬਾਅਦ ਮਹਾਰਾਜ ਇਹਨਾਂ ਨੂੰ ਗਵਰਨਮੈਂਟ ਛੋੜ ਰਹੀ ਹੈ ਪਾਤਸ਼ਾਹ, ਬਲ ਖਲਾਸੀ ਕਰਾਓ ਸੱਚੇ ਪਾਤਸ਼ਾਹ ਜੀਓ। ਕਿਰਪਾ ਕਰੋ ਮਹਾਰਾਜ, ਖਾਲਸੇ ਦੇ ਮੋਰਚੇ ਫਤਿਹ ਕਰੋ ਮਹਾਰਾਜ। ਜਿਹੜੇ ਜਿਹੜੇ ਜੇਲ੍ਹਾਂ ਦੇ ਵਿੱਚ ਗੁਰਸਿੱਖ ਪੈਰ ਬੈਠੇ ਮਹਾਰਾਜ, ਕਿਰਪਾ ਕਰੋ, ਚੜ੍ਹਦੀ ਕਲਾ ਦੀ ਸੇਵਾ ਕਰਨ ਦਾ ਬਲ ਬਖਸ਼ਣਾ ਮਹਾਰਾਜ। ਅੰਗ ਸੰਗ ਸਹਾਇਤਾ ਕਰਨੀ ਮਹਾਰਾਜ, ਕਿਰਪਾ ਕਰਨੀ, ਜਲਦੀ ਰਿਹਾਅ ਕਰਾਉਣਾ ਪਾਤਸ਼ਾਹ ਜੀ, ਮੋਰਚੇ ਫਤਿਹ ਕਰਨੇ ਮਹਾਰਾਜ। ਗਿਆਨੀ ਮਨਮੋਹਨ ਸਿੰਘ ਬਖਸ਼ੂ ਸਿੰਘ ਮਹਾਰਾਜ।